ਦੋਸਤੋ, ਹਾਲਾਤ ਬੰਦੇ ਦਾ ਸੁਭਾਅ ਬਦਲ ਦਿੰਦਾ ਹੈ, ਨਹੀਂ ਤੇ ਇਨਸਾਨ ਤਾਂ ਕੱਲ੍ਹ ਵੀ ਉਹੀ ਸੀ ਤੇ ਅੱਜ ਵੀ ਉਹੀ ਹੈ। ਮੇਰੇ ਦੁਸ਼ਮਣ ਵੀ ਛੱਡ ਗਏ ਇਹ ਕਹਿ ਕੇ ਮੈਨੂੰ ਕਿ ਤੇਰੇ ਆਪਣੇ ਹੀ ਬਹੁਤ ਨੇ ਤੈਨੂੰ ਰਵਾਉਣ ਲਈ। ਮੰਗੀਆਂ ਹੋਈਆਂ ਚੀਜ਼ਾਂ ਕਦੇ ਆਪਣੀਆਂ ਨਹੀਂ ਹੁੰਦੀਆਂ, ਨਾ ਰਿਸ਼ਤਾ, ਨਾ ਵਕਤ, ਨਾ ਸ਼ਖਸ। ਕਿੰਨਾ ਕੁਝ ਜਾਣਦਾ ਹੋਏਗਾ ਉਹ ਇਨਸਾਨ ਮੇਰੇ ਬਾਰੇ, ਜਿੰਨੇ ਮੈਨੂੰ ਮੁਸਕਰਾਉਂਦੇ ਹੋਏ ਨੂੰ ਪੁੱਛਿਆ, ਉਦਾਸ ਕਿਉਂ ਹੈ? ਸਾਨੂੰ ਦੇਖ ਕੇ ਜਦ ਉਹਨਾਂ ਨੇ ਆਪਣਾ ਮੂੰਹ ਮੋੜ ਲਿਆ, ਇੱਕ ਤਸੱਲੀ ਜਿਹੀ ਤਾਂ ਹੋਈ ਕਿ ਚਲੋ ਪਹਿਚਾਣਦੇ ਤਾਂ ਹੈ। ਜੇ ਮੈਂ ਏਦਾਂ ਹੀ ਜਿਉਂਦਾ ਰਿਹਾ ਤਾਂ ਮੈਨੂੰ ਲੱਗਦਾ ਏ ਮਰਨ ਦੀ ਲੋੜ ਹੀ ਨਹੀਂ ਪੈਣੀ। ਜਦੋਂ ਪਿਓ ਦੀ ਸ਼ਰਾਬ ਮਾਂ ਦੀ ਜ਼ਿੰਦਗੀ ਉਜਾੜ ਰਹੀ ਹੁੰਦੀ ਏ, ਉਦੋਂ ਪੁੱਤ ਦੇ ਹੱਥ 'ਚ ਸ਼ਰਾਬ ਚੰਗੀ ਨਹੀਂ ਲੱਗਦੀ। ਦਰਦ ਤਾਂ ਉਹੀ ਦਿੰਦੇ ਨੇ ਜਿਨ੍ਹਾਂ ਨੂੰ ਹੱਕ ਦਿੱਤਾ ਗਿਆ ਹੋਵੇ, ਨਹੀਂ ਗੈਰ ਤਾਂ ਧੱਕਾ ਲੱਗਣ ਤੇ ਵੀ ਮਾਫੀ ਮੰਗ ਲਿਆ ਕਰਦੇ ਨੇ। ਦਿਲ ਦੇ ਜਿੰਨੇ ਸਾਫ਼ ਰਹੋਗੇ, ਉਨੇ ਹੀ ਘੱਟ ਲੋਕਾਂ ਦੇ ਖਾਸ ਰਹੋਗੇ। ਲੱਭਣਾ ਹੀ ਹੈ ਤਾਂ ਪਰਵਾਹ ਕਰਨ ਵਾਲਾ ਲੱਭੀਂ, ਵਰਤ ਕੇ ਛੱਡਣ ਵਾਲੇ ਤਾਂ ਤੈਨੂੰ ਵੈਸੇ ਹੀ ਲੱਭ ਲੈਣਗੇ। ਕਿਰਦਾਰ ਮੁਤਾਬਕ ਸਤਿਕਾਰ ਮਿਲੇਗਾ ਸਭ ਨੂੰ, ਕੋਈ ਫਰਕ ਨਹੀਂ ਪੈਂਦਾ ਕਿ ਅਗਲਾ ਮਹਿਲ 'ਚ ਰਹਿੰਦਾ ਹੈ ਜਾਂ ਜੇਲ੍ਹ 'ਚ। ਮੈਂ ਜਿਨ੍ਹਾਂ ਦੇ ਝੂਠ ਦਾ ਵੀ ਮਾਨ ਰੱਖਦਾ ਰਿਹਾ, ਉਹਨਾਂ ਨੂੰ ਇੰਜ ਲੱਗਦਾ ਕਿ ਮੈਨੂੰ ਬੇਵਕੂਫ ਬਣਾ ਦਿੱਤਾ। ਸਾਰੀਆਂ ਕਸਮਾਂ ਝੂਠੀਆਂ ਖਾਧੀਆਂ ਸੀ ਉਹਨੇ। ਹੁਣ ਸਮਝ ਆਇਆ ਮੇਰੀ ਤਬੀਅਤ ਅਕਸਰ ਖਰਾਬ ਕਿਉਂ ਰਹਿੰਦੀ ਏ। ਮੁਸਕਰਾਉਣ ਤੋਂ ਸ਼ੁਰੂ ਤੇ ਰਵਾਉਣ ਤੇ ਖਤਮ, ਇਹ ਉਹ ਜ਼ੁਲਮ ਹੈ ਜਿਹਨੂੰ ਲੋਕ ਮੁਹੱਬਤ ਕਹਿੰਦੇ ਨੇ। ਬੜੀ ਗਲਤਫਹਿਮੀ ਸੀ ਕਿ ਮੇਰੇ ਆਪਣੇ ਬਹੁਤ ਨੇ। ਜਦ ਮੁੜ ਕੇ ਪਿੱਛੇ ਦੇਖਿਆ ਤਾਂ ਮੇਰਾ ਪਰਛਾਵਾਂ ਇਕੱਲਾ ਦਿਖਿਆ। ਹੁਣ ਬਸ ਇਹੀ ਕੋਸ਼ਿਸ਼ ਹੈ ਕਿ ਕੋਈ ਮੇਰੀ ਵਜ੍ਹਾ ਤੋਂ ਪਰੇਸ਼ਾਨ ਨਾ ਹੋਵੇ। ਮੈਂ ਬਹੁਤ ਹੀ ਸੈਂਸਿਟਿਵ ਇਨਸਾਨ ਹਾਂ। ਮੇਰਾ ਸ਼ਾਂਤ ਹੋ ਜਾਣਾ ਰਿਸ਼ਤੇ ਦੇ ਖਤਮ ਹੋ ਜਾਣ ਦੀ ਨਿਸ਼ਾਨੀ ਹੈ। ਇੱਕ ਝੂਠ 100 ਝੂਠ ਬੁਲਾਵੇਗਾ, ਤੂੰ ਸੱਚ ਬੋਲੀਂ, ਸਮਝਣ ਵਾਲਾ ਸਮਝ ਜਾਵੇਗਾ। ਸਾਰੇ ਫਰਿਸ਼ਤੇ ਹੀ ਮਿਲੇ ਮੈਨੂੰ ਜ਼ਿੰਦਗੀ ਵਿੱਚ, ਕੋਈ ਗਲਤੀਆਂ ਹੀ ਨਹੀਂ ਕਰਦਾ ਮੇਰੇ ਤੋਂ ਸਿਵਾ।
ਮੇਰਾ ਜ਼ਿਆਦਾ ਸੋਚਣਾ ਮੈਨੂੰ ਕਦੇ ਗਲਤ ਸਾਬਤ ਨਹੀਂ ਕਰਦਾ। ਜ਼ਿੰਦਗੀ 'ਚ ਸਭ ਤੋਂ ਔਖਾ ਕੰਮ ਹੈ ਲੋਕਾਂ ਦੀ ਪਹਿਚਾਣ ਕਰਨਾ, ਕਿਉਂਕਿ ਜੋ ਇਨਸਾਨ ਜਿਹੋ ਜਿਹਾ ਦਿਖਦਾ ਹੈ ਉਹੋ ਜਿਹਾ ਹੁੰਦਾ ਨਹੀਂ। ਕੀ ਗਰੂਰ ਕਰਨਾ ਆਪਣੀ ਚੰਗਿਆਈ ਤੇ, ਕਿਸੇ ਨਾ ਕਿਸੇ ਦੀ ਕਹਾਣੀ ਵਿੱਚ ਅਸੀਂ ਵੀ ਮਾੜੇ ਹੋਵਾਂਗੇ। ਮੇਰੀ ਇਮਾਨਦਾਰੀ ਹਾਲੇ ਉਸ ਨੂੰ ਸਮਝ ਨਹੀਂ ਆਉਣੀ। ਹਾਲੇ ਉਹ ਗਰੂਰ 'ਚ ਬੈਠਾ ਹੈ ਕਿ ਉਹਨੂੰ ਚਾਹੁਣ ਵਾਲੇ ਬਹੁਤ ਨੇ। ਖਾਨਦਾਨ ਨਾਲ ਮੇਰੇ ਹਾਲਾਤ ਨਹੀਂ ਮਿਲਦੇ, ਖੂਨ ਮਿਲਦਾ ਹੈ, ਖਿਆਲਾਤ ਨਹੀਂ ਮਿਲਦੇ। ਮੈਂ ਏਦਾਂ ਦਾ ਹੀ ਹਾਂ, ਜੋ ਚੀਜ਼ ਮੈਨੂੰ ਵੰਡਣੀ ਪੈ ਜਾਵੇ ਮੈਂ ਉਹ ਦੂਜਿਆਂ ਲਈ ਹੀ ਛੱਡ ਦਿੰਦਾ ਹਾਂ। ਅੱਜ ਕੱਲ੍ਹ ਜ਼ਰੂਰਤਾਂ ਤੈਅ ਕਰਦੀਆਂ ਨੇ ਕਿਹਦੇ ਨਾਲ ਕਿੰਨੇ ਸਮੇਂ ਲਈ ਰਿਸ਼ਤਾ ਰੱਖਣਾ ਹੈ। ਪਿਆਰ ਤਾਂ ਬਸ ਇੱਕ ਮਾਂ ਨੇ ਕੀਤਾ, ਜ਼ਮਾਨੇ ਨੇ ਤਾਂ ਸਿਰਫ ਸੌਦੇ ਕੀਤੇ ਨੇ। ਮੈਂ ਕਿਸੇ ਦਾ ਵੀ ਮੁਹਤਾਜ ਨਹੀਂ, ਜਿੰਨੇ ਛੱਡਣਾ ਹੈ ਸ਼ੌਂਕ ਨਾਲ ਛੱਡ ਸਕਦਾ ਹੈ। ਸ਼ਕਲ ਸਵਾਰਨ ਤੋਂ ਜ਼ਿਆਦਾ ਮੈਂ ਕਿਰਦਾਰ ਸਵਾਰਿਆ ਹੈ। ਮੈਨੂੰ ਕਦੇ ਇਹ ਨਾ ਕਹੀਂ ਕਿ ਤੇਰੇ ਜਿਹੇ ਬਹੁਤ ਮਿਲਣਗੇ। ਕਿਰਦਾਰ ਖੂਬਸੂਰਤ ਹੈ ਮੇਰਾ, ਲੋਕ ਛੱਡ ਸਕਦੇ ਨੇ ਪਰ ਕਦੇ ਭੁੱਲ ਨਹੀਂ ਸਕਦੇ। ਮੈਂ ਕੱਲ੍ਹ ਨੂੰ ਤਲਾਸ਼ਦਾ ਰਿਹਾ ਸਾਰਾ ਦਿਨ, ਸ਼ਾਮ ਹੁੰਦੇ ਹੁੰਦੇ ਮੇਰਾ ਅੱਜ ਵੀ ਡੁੱਬ ਗਿਆ। ਕਿਸੇ ਦੇ ਅੰਦਰ ਪਿਆਰ ਜਗਾ ਕੇ ਉਹਨੂੰ ਛੱਡ ਦੇਣਾ ਉਹਦਾ ਕਤਲ ਕਰਨ ਦੇ ਬਰਾਬਰ ਹੁੰਦਾ ਹੈ। ਮੈਨੂੰ ਦੱਸਿਆ ਗਿਆ ਕਿ ਮਾੜਾ ਹਾਂ ਮੈਂ, ਹੁਣ ਖੁਦ ਨਾਲ ਬੈਠਾਂਗਾ ਤਾਂ ਥੋੜਾ ਦੂਰ ਹੋ ਕੇ ਬੈਠਾਂਗਾ। ਇੱਕ ਧਾਗੇ ਦਾ ਮਾਨ ਰੱਖਣ ਲਈ ਮੋਮ ਦਾ ਰੋਮ ਰੋਮ ਬਲਦਾ ਰਿਹਾ। ਇੱਕ ਗੱਲ ਸਮਝ ਨਹੀਂ ਆਉਂਦੀ ਕਿ ਬਾਅਦ ਚ ਬਿਜ਼ੀ ਹੋਣ ਵਾਲੇ ਲੋਕ ਪਹਿਲਾਂ ਇੰਨਾ ਵਕਤ ਕਿੱਥੋਂ ਲਿਆਉਂਦੇ ਨੇ। ਕਿਸਮਤ ਨੇ ਮੈਨੂੰ ਉਸ ਉਮਰ 'ਚ ਉਦਾਸ ਕਰ ਦਿੱਤਾ ਜਿਸ ਉਮਰ 'ਚ ਲੋਕ ਆਪਣੇ ਸ਼ੌਂਕ ਪੂਰੇ ਕਰਦੇ ਨੇ। ਜ਼ਮਾਨਾ ਵਫਾਦਾਰ ਨਹੀਂ ਤਾਂ ਕੀ ਹੋਇਆ, ਧੋਖੇਬਾਜ਼ ਵੀ ਤਾਂ ਫਿਰ ਆਪਣੇ ਹੀ ਹੁੰਦੇ ਨੇ। ਤੇ ਹਾਂ, ਤੂੰ ਕਿਸੇ ਐਸੇ ਨੂੰ ਬਰਬਾਦ ਨਾ ਕਰੀਂ ਜੋ ਤੇਰੇ ਆਬਾਦ ਹੋਣ ਦੀ ਦੁਆ ਕਰਦਾ ਹੋਵੇ। ਬੰਦੇ ਦੀ ਇੱਕ ਫਿਤਰਤ ਦੱਸਾਂ, ਹਾਸਲ ਹੋਈ ਚੀਜ਼ ਦੀ ਉਹ ਕਦੇ ਕਦਰ ਨਹੀਂ ਕਰਦਾ। ਅਕਸਰ ਉਹੀ ਲੋਕ ਆਪਣਾ ਮਜ਼ਾਕ ਉਡਾਉਂਦੇ ਨੇ ਜਿਨ੍ਹਾਂ ਨੂੰ ਆਪਾਂ ਕਮਜ਼ੋਰ ਸਮਿਆਂ 'ਚ ਨਿੱਜੀ ਗੱਲਾਂ ਦੱਸ ਬੈਠਦੇ ਹਾਂ।
ਹਕੀਕਤ ਤਾਂ ਮੈਂ ਵੀ ਦੱਸਦਾ ਸਭ ਨੂੰ, ਪਰ ਉਂਗਲ ਤਾਂ ਮੇਰੀ ਪਸੰਦ ਤੇ ਹੀ ਉੱਠੇਗੀ ਨਾ। ਕਦਰ ਕਰਨੀ ਸਿੱਖ ਸੱਜਣਾ, ਹਰ ਕੋਈ ਵਾਰ-ਵਾਰ ਵਾਪਸ ਨਹੀਂ ਆਉਂਦਾ ਜ਼ਿੰਦਗੀ 'ਚ। ਇਹਨਾਂ ਅੱਖੀਆਂ ਨੇ ਬਹੁਤ ਚਿਹਰੇ ਦੇਖੇ ਨੇ, ਪਰ ਪਸੰਦ ਉਹੀ ਆਇਆ ਜੋ ਕਿਸਮਤ 'ਚ ਨਹੀਂ ਸੀ। ਦਰਦ ਖਾ ਗਿਆ ਮੇਰੇ ਬੋਲਣ ਦੇ ਹੁਨਰ ਨੂੰ, ਨਹੀਂ ਤਾਂ ਇਸ ਖਾਮੋਸ਼ੀ ਨਾਲ ਮੇਰਾ ਕੋਈ ਵਾਸਤਾ ਨਹੀਂ। ਨਾ ਹੋਣ ਦਾ ਅਹਿਸਾਸ ਸਭ ਨੂੰ ਹੈ, ਮੌਜੂਦਗੀ ਦੀ ਕਦਰ ਕਿਸੇ ਨੂੰ ਨਹੀਂ। ਕਿ ਉਹ ਮੇਰੇ ਤੋਂ ਵੀ ਜ਼ਿਆਦਾ ਤੈਨੂੰ ਪਿਆਰ ਕਰਦੀ ਸੀ? ਇੱਕ ਮਾਂ ਨੇ ਪੁੱਤ ਦੀ ਲਾਸ਼ ਨੂੰ ਪੁੱਛਿਆ। ਮਸਲਾ ਇਹ ਨਹੀਂ ਦਿਨ ਮਾੜੇ ਚੱਲਦੇ ਨੇ, ਮਸਲਾ ਇਹ ਹੈ ਕਿ ਦਿਨ ਜਵਾਨੀ ਦੇ ਨੇ। ਧੱਕੇ ਨਾਲ ਪਿਆਰ ਨਹੀਂ ਮਿਲਦਾ, ਕਦਰ ਹੋਈ ਤਾਂ ਆਪ ਆਉਣਗੇ। ਜੋ ਹੈ ਉਹਨਾਂ ਨੂੰ ਸਾਂਭ ਕੇ ਰੱਖ ਦਿਲਾ, ਜੋ ਸੀ ਉਹ ਤਾਂ ਤੇਰੇ ਕਦੇ ਹੋਏ ਹੀ ਨਹੀਂ। ਇੱਕ ਡਰ ਹੈ ਕਿ ਕੋਈ ਜ਼ਖਮ ਨਾ ਦੇਖ ਲਵੇ ਮੇਰੇ, ਤੇ ਇੱਕ ਖਵਾਇਸ਼ ਹੈ ਕਿ ਕਾਸ਼ ਕੋਈ ਦੇਖਣ ਵਾਲਾ ਹੁੰਦਾ। ਜਵਾਨੀ ਦੇ ਲਾਲਚ ਵਿੱਚ ਬਚਪਨ ਗਿਆ ਤੇ ਕਾਮਯਾਬੀ ਦੇ ਲਾਲਚ ਵਿੱਚ ਜਵਾਨੀ ਜਾ ਰਹੀ ਏ। ਤੇਰੇ ਨਾਲ ਗੱਲ ਕਰਨ ਦਾ ਚਾਅ ਕਦੋਂ ਤੇਰੇ ਤੋਂ ਦੂਰ ਹੋਣ ਦਾ ਡਰ ਬਣ ਗਿਆ, ਪਤਾ ਹੀ ਨਹੀਂ ਲੱਗਿਆ। ਕਿੰਨਾ ਬੇਬਸ ਹੋ ਜਾਂਦਾ ਹੈ ਇੱਕ ਇਨਸਾਨ ਉਦੋਂ, ਜਦੋਂ ਉਹ ਕਿਸੇ ਨੂੰ ਖੋ ਵੀ ਨਹੀਂ ਸਕਦਾ ਤੇ ਉਸ ਦਾ ਹੋ ਵੀ ਨਹੀਂ ਸਕਦਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਤੁਹਾਡੀ ਰੂਹ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।